ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਸਵਾਗਤ ਹੈ ਤੁਹਾਡਾ Dharminder Mukerian ਦੇ YouTube ਤੇ Facebook ਦੇ ਪੇਜ ਦੇ ਉੱਪਰ। ਅਪੀਲ ਕਰਦਾ ਵੀ ਸਾਡੇ YouTube ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸਾਡੀ ਜਿਹੜੀਆਂ ਲਗਾਤਾਰ ਆ ਰਹੀਆਂ ਵੀਡੀਓ ਹੋਰ ਸਾਰੇ ਸਾਥੀਆਂ ਨਾਲ ਗਰੁੱਪ ਦੇ ਵਿੱਚ ਸਾਂਝੇ ਜ਼ਰੂਰ ਕਰਿਆ ਕਰੋ। ਤੇ ਧਰਮਿੰਦਰ ਮੁਕੇਰੀਆਂ ਦੇ ਨਾਂ ਤੇ ਅਸੀਂ Facebook ਦੇ ਉੱਪਰ ਹੈ ਤੇ ਮੈਂ ਅਪੀਲ ਕਰਦਾ ਵੀ ਇਹਨੂੰ ਵੀ ਵੱਧ ਤੋਂ ਵੱਧ ਫੋਲੋ ਕਰੋ, ਲਗਾਤਾਰ ਸਾਡੀਆਂ ਜਿਹੜੀਆਂ ਅਸੀਂ ਵੀਡੀਓਜ਼ ਪਾਉਂਦੇ ਹਾਂ ਉਹ ਸ਼ੇਅਰ ਵੀ ਕਰਿਆ ਕਰੋ, ਤਾਂ ਕਿ ਕਮੈਂਟ ਵੀ ਆਪਣੀ ਰਾਏ ਵੀ ਨਾਲ ਸਾਨੂੰ ਸਾਂਝੀਆਂ ਕਰਦੇ ਰਹੇ ਕਰੋ, ਸੁਝਾਅ ਤੁਹਾਡੇ। ਅੱਜ ਅਸੀਂ ਹਾਜੀਪੁਰ ਦੇ ਵਿੱਚ ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ ਇੱਕ ਡੈਪੂਟੇਸ਼ਨ ਮਿਲਿਆ, ਜਿਹੜੇ ਲੋਕਪਾਲ ਹੈ ਸਾਡੇ ਹੁਸ਼ਿਆਰਪੁਰ ਦੇ, ਕਿਉਂਕਿ ਮਨਰੇਗਾ ਦੇ ਮਜ਼ਦੂਰਾਂ ਦੀਆਂ ਲੰਬੇ ਅਰਸੇ ਤੋਂ ਅਸੀਂ ਮਸਲਿਆਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ ਤੇ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਉਹਨਾਂ ਦੀ ਪੇਮੈਂਟਾਂ ਦਾ ਇੱਕ ਇਸ਼ੂ ਚੱਲਦਾ ਪਿਆ ਸੀਗਾ, ਪਰ ਮੀਟਿੰਗਾਂ ਤੋਂ ਬਾਅਦ ਕਾਫੀ ਹੱਦ ਤੱਕ ਜਿਹੜੇ ਸਾਡੇ ਲਗਭਗ ਸਾਰੇ ਮਨਰੇਗਾ ਕਾਮਿਆਂ ਦੀ ਜਿਹੜੀਆਂ ਪੇਮੈਂਟਾਂ, ਬਕਾਇਆ ਪੇਮੈਂਟਾਂ ਉਹ ਪੈ ਗਈਆਂ ਆ। ਅੱਜ ਅਸੀਂ ਮਨਰੇਗਾ ਦੇ ਮੇਟਾਂ ਦੇ ਮਸਲਿਆਂ ਨੂੰ ਲੈ ਕੇ ਲੋਕਪਾਲ ਹੁਣਾਂ ਨੂੰ ਮਿਲੇ ਆ। ਕੁਝ ਜਿਹੜੇ ਸਾਡੇ ਮੇਟ ਹੈ ਕੰਮ ਕਰਦੇ ਆ, ਕਿਉਂਕਿ ਜਦੋਂ ਚੋਣਾਂ ਤੋਂ ਬਾਅਦ ਕਈ ਗੱਲ ਹੁੰਦੀ ਹੈ ਜਾਂ ਕਈ ਸਿਆਸੀ ਰੰਜਿਸ਼ ਦੇ ਚੱਲਦੇ ਜਿਹੜੇ ਮੇਟ ਹੈ ਪਿੰਡਾਂ ਦੇ, ਉਹਨਾਂ ਨੂੰ ਪਿੰਡ ਦੇ ਸਰਪੰਚ ਜਾਂ ਕਈ ਪ੍ਰਕਾਰ ਦੇ ਸਿਆਸੀ ਵੱਡੇ ਵੱਡੇ ਲੀਡਰ, ਐਮ ਐਲ ਏ ਤੱਕ ਜਿਹੜੇ ਪਹੁੰਚ ਕਰਕੇ ਉਹਨਾਂ ਨੂੰ ਕੱਢ ਦਿੰਦੇ ਆ। ਤੇ ਅੱਜ ਲੋਕਪਾਲ ਉਹਨਾਂ ਨੂੰ ਪਾਰਟਿਕੂਲਰ ਜਿਹੜੇ ਸਾਡੇ ਨਿਗਰਾਨੀ ਦੇ ਵਿੱਚ ਕੁਝ ਕੇਸ ਸੀਗੇ, ਜਿਨ੍ਹਾਂ ਦੇ ਬਾਰੇ ਬੜੀ ਤਸੱਲੀ ਦੇ ਨਾਲ ਲੰਬੀ ਤਿੰਨ ਚਾਰ ਘੰਟੇ ਸਾਡੀ ਮੀਟਿੰਗ ਚੱਲੀ ਹੈ, ਜਿਹਦੇ ਵਿੱਚ ਪਾਰਟਿਕੂਲਰ ਇੱਕ ਇੱਕ ਕੇਸ ਜਿਹੜਾ ਬਣਾ ਕੇ ਉਹਨਾਂ ਨੂੰ ਪਰਸਿਊਟ ਕੀਤਾ ਗਿਆ, ਜਿਹਦੇ ਵਿੱਚੋਂ ਇੱਕ ਮੇਟ ਦਾ ਤਾਂ ਮੌਕੇ ਤੇ ਹੀ ਜਿਹੜਾ ਮਸਲਾ ਹੱਲ ਹੋ ਗਿਆ, ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ ਹੈ। ਉਹਦੇ ਤੋਂ ਬਾਅਦ ਬਾਕੀ ਜਿਹੜੇ ਕੇਸ ਬਣਾ ਕੇ ਉਹਨਾਂ ਨੂੰ ਦਿੱਤੇ ਆ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਜਿੰਨੇ ਵੀ ਸਾਡੇ ਮੇਟ ਕੱਢੇ ਜਾ ਰਹੇ ਹੈ ਜਾਂ ਕੱਢੇ ਜਾਂਦੇ ਆ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਅਗਲੀਆਂ ਜਿਹੜੀਆਂ ਜ਼ਿਲ੍ਹੇ ਦੀਆਂ ਮੀਟਿੰਗਾਂ ਹੁੰਦੀਆਂ ਜਾਂ ਜਿਹੜੇ ਤਹਿਸੀਲ ਦੇ ਤੁਹਾਡੇ ਆਗੂ ਹੈ ਜਾਂ ਬਲਾਕ ਦੇ ਜਿਹੜੇ ਆਗੂ ਹੈ, ਉਹਨਾਂ ਤੱਕ ਆਪਣਾ ਕੇਸ ਪੁੱਜਦਾ ਕਰੋ ਤੇ ਉਹਦੀ ਇੱਕ ਪੂਰੀ ਫਾਈਲ ਬਣਾ ਕੇ, ਤਾਂ ਕਿ ਜਿਹੜਾ ਆ ਉਹ ਲੋਕਪਾਲ ਜਾਂ ਹੋਰ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਉਹਨਾਂ ਦੀ ਜਿਹੜੀ ਮਦਦ ਕੀਤੀ ਜਾ ਸਕੇ। ਇਸੇ ਮੀਟਿੰਗ ਦੇ ਵਿੱਚ ਟੋਟਲ ਮੇਟਾਂ ਦੇ ਨਾਲ ਸੰਬੰਧਿਤ ਸੱਤ ਮੰਗਾਂ ਦੇ ਨਾਲ ਸੰਬੰਧਿਤ ਇੱਕ ਮੰਗ ਪੱਤਰ ਵੀ ਲੋਕਪਾਲ ਨੂੰ ਦਿੱਤਾ ਗਿਆ, ਜਿਹਦੇ ਵਿੱਚ ਇੱਕ ਜੀਓ ਟੈਗ ਦੀ ਮੁਸ਼ਕਲ ਆਉਂਦੀ ਹੈ, ਕਿਉਂਕਿ ਪੰਜ ਕਿਲੋਮੀਟਰ ਦਾ ਦਾਇਰਾ ਹੁੰਦਾ ਕੰਮ ਕਰਨ ਦਾ ਤੇ ਜੀਓ ਟੈਗ ਜਿੱਥੇ ਹਾਜ਼ਰੀ ਲੱਗਦੀ ਉਹ ਇੱਕੋ ਹੀ ਜਗ੍ਹਾ ਦੇ ਉੱਪਰ ਲੱਗਦੀ ਹੈ, ਜਿਹਦੇ ਕਰਕੇ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਤੇ ਸਮਾਂ ਵੀ ਬਹੁਤ ਜ਼ਿਆਦਾ ਖਰਾਬ ਹੁੰਦਾ ਹੈ। ਇਹ ਵੀ ਸੈਮੀ ਸਕਿੱਲ ਨੂੰ ਲੈ ਕੇ, ਕਿਉਂਕਿ ਮਨਰੇਗਾ ਅਸੀਂ ਪਿਛਲੇ ਦਿਨਾਂ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਸੰਯੁਕਤ ਵਿਕਾਸ ਕਮਿਸ਼ਨਰ ਨੂੰ ਚੰਡੀਗੜ੍ਹ ਇੱਕ ਡੈਪੂਟੇਸ਼ਨ ਮਿਲਿਆ ਸੀਗਾ, ਜਿਹਦੇ ਵਿੱਚ ਪਤਾ ਲੱਗਿਆ ਵੀ ਸਾਰੇ ਮੇਟਾਂ ਨੂੰ ਸੈਮੀ ਸਕਿੱਲ ਜਿਹੜੀ ਦਿਹਾੜੀ ਮਿਲਣੀ ਹੈ, ਪਰ ਹਾਜੀਪੁਰ ਦੇ ਸਾਰੇ ਬਲਾਕਾਂ ਦੇ ਵਿੱਚ ਕਿਸੇ ਵੀ ਮੇਟ ਨੂੰ ਇਹ ਦਿੱਤੀ ਨਹੀਂ ਜਾ ਰਹੀ। ਅਸੀਂ ਕਾਫੀ ਸਮੇਂ ਤੋਂ ਡੈਪੂਟੇਸ਼ਨ ਮਿਲ ਰਹੀ ਆ ਤੇ ਅੱਜ ਜਿਹੜਾ ਸਾਫ ਸਪਸ਼ਟ ਸਾਨੂੰ ਹੋ ਗਿਆ ਵੀ ਸੈਮੀ ਸਕਿੱਲ ਦਿਹਾੜੀ ਮਿਲਣੀ ਹੈ, ਉਹਦਾ ਇੱਕ ਪੱਤਰ ਹੈ ਜਿਹੜਾ ਹੈ ਉਹ ਵੀ ਨਹੀਂ ਸਾਨੂੰ ਦਿੱਤਾ ਜਾ ਰਿਹਾ। ਤੇ ਇਹਨੂੰ ਲੈ ਕੇ ਅਸੀਂ ਸਪਸ਼ਟ ਕਰ ਦਿੱਤਾ ਤੇ ਜ਼ਿਲ੍ਹੇ ਦੀ ਮੀਟਿੰਗ ਦੇ ਵਿੱਚ ਅਸੀਂ ਅਗਲਾ ਜਿਹੜਾ ਸੈਮੀ ਸਕਿੱਲ ਦਿਹਾੜੀਆਂ ਨੂੰ ਲੈ ਕੇ ਜਿਹੜਾ ਹੈ ਮੰਗ ਤਾਂ ਕਰ ਦਿੱਤੀ ਹੈ ਲੋਕਪਾਲ ਨੂੰ ਮੰਗ ਪੱਤਰ ਦੇ ਕੇ, ਜੇ ਨਹੀਂ ਹੱਲ ਹੁੰਦਾ ਇਹਨੂੰ ਲੈ ਕੇ ਅਗਲਾ ਐਕਸ਼ਨ ਵੀ ਅਸੀਂ ਇੱਕ ਸਿੱਧੇ ਤੌਰ ਤੇ ਦਵਾਂਗੇ, ਕਿਉਂਕਿ ਮਨਰੇਗਾ ਦੇ ਮੇਟਾਂ ਨੂੰ ਜਿਹੜੀ ਸੈਮੀ ਸਕਿੱਲ ਦਿਹਾੜੀ ਜੇ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਜਾਂ ਪ੍ਰਸ਼ਾਸਨ ਦੇ ਸਕੀਮ ਦੇ ਵੱਲੋਂ ਦਿੱਤੀ ਜਾਂਦੀ ਹੈ ਤੇ ਸਾਡੇ ਜ਼ਿਲ੍ਹੇ 'ਚ ਕਿਉਂ ਨਹੀਂ ਦਿੱਤੀ ਜਾ ਰਹੀ ਹੈ? ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਕਮਜ਼ੋਰੀ ਲੱਗਦੀ ਹੈ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਤੇ ਇਹਦੇ ਵਿਰੁੱਧ ਸਾਨੂੰ ਲੜਨਾ ਚਾਹੀਦਾ ਹੈ।
ਖਾਸ ਗੱਲ ਹੈ ਅੱਜ ਦੀ ਵੀਡੀਓ ਬਣਾਉਣ ਦਾ, ਜਿੱਥੇ ਤੁਹਾਨੂੰ ਇਹ ਦੱਸਣਾ ਸਾਡਾ ਮਕਸਦ ਹੈ ਸਾਰੇ ਮਨਰੇਗਾ ਦੇ ਮਜ਼ਦੂਰਾਂ ਦੇ ਤਾਂ ਮੇਟਾਂ ਤੱਕ ਵੀ ਅਸੀਂ ਬਾਕੀ ਮੁਸ਼ਕਲਾਂ ਨੂੰ ਬਾਕੀ ਹੋਰ ਲੜਾਈਆਂ ਦੇ ਵਿੱਚ ਵੀ ਲੜਦੇ ਆ ਤੇ ਮਨਰੇਗਾ ਦਾ ਵੀ ਲਗਾਤਾਰ ਐਕਸ਼ਨ ਚਲਾਇਆ ਹੋਇਆ। ਤੁਹਾਡਾ ਲਗਾਤਾਰ ਇਹ ਆਉਂਦਾ ਵੀ ਸਾਡੀ ਮਨਰੇਗਾ ਕਾਮਿਆਂ ਦੇ ਉੱਪਰ ਕੋਈ ਐਕਟੀਵਿਟੀ ਨਹੀਂ ਹੋ ਰਹੀ। ਸਾਨੂੰ ਜਿੱਦਾਂ ਜਿੱਦਾਂ ਪਤਾ ਲੱਗਦਾ ਸੀ, ਉਸੇ ਤਰੀਕੇ ਦੇ ਨਾਲ ਅੱਜ ਲੋਕਪਾਲ ਨੂੰ ਮਿਲੇ, ਕਾਫੀ ਬਹੁਤ ਹੀ ਜ਼ਿਆਦਾ ਸੁਖਾਲੇ ਤੇ ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਤੇ ਉਹਦੇ ਵਿੱਚ ਬੜੀ ਤਰੀਕੇ ਦੇ ਨਾਲ ਸਾਨੂੰ ਕੁਝ ਜਾਣਕਾਰੀ ਦੇ ਵਿੱਚ ਵੀ ਵਾਧਾ ਹੋਇਆ ਤੇ ਤਰੀਕੇ ਦੇ ਨਾਲ ਜਿਹੜੀਆਂ ਹੈ ਕੇਸ ਪੁੱਟ ਹੋਏ ਆ। ਸਾਨੂੰ ਇਹ ਆਸ ਹੈ ਵੀ ਇਹਦੇ ਤੇ ਮਤਲਬ ਚੰਗਾ ਰਿਜ਼ਲਟ ਇਸ ਮੀਟਿੰਗ ਦਾ ਆਏਗਾ ਤੇ ਜਲਦੀ ਅਸੀਂ ਅਗਲੀ ਮੀਟਿੰਗ ਕਰਕੇ ਪ੍ਰੋਗਰਾਮ ਦੇਵਾਂਗੇ। ਇਹ ਖਾਸ ਹੈ, ਜਿੰਨੇ ਵੀ ਸਾਡੇ ਮਨਰੇਗਾ ਵਰਕਰ ਦੇ ਨਾਲ ਮੇਟ ਤੇ ਵਰਕਰ ਹੈ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਮੈਂਬਰਸ਼ਿਪ ਦੀ ਕਾਪੀਆਂ ਕਾਫੀ ਪਿੰਡਾਂ ਤੱਕ ਅਸੀਂ ਪਹੁੰਚ ਕੀਤੀਆਂ ਤੇ ਉਹ ਟੋਟਲ ਮੈਂਬਰਸ਼ਿਪ ਮਨਰੇਗਾ ਵਰਕਰ ਯੂਨੀਅਨ ਦੀ, ਕਿਉਂਕਿ ਜਦੋਂ ਤੱਕ ਕੋਈ ਬੰਦਾ ਮੈਂਬਰ ਨਹੀਂ ਬਣਿਆ ਜਥੇਬੰਦੀ ਦਾ, ਤੇ ਕਿਉਂਕਿ ਮੈਂਬਰਸ਼ਿਪ ਹੀ ਜਥੇਬੰਦੀ ਦੀ ਤਾਕਤ ਹੁੰਦੀ ਹੈ, ਤੇ ਹਰ ਇੱਕ ਵਰਕਰ ਜਿਹੜਾ ਹੈ ਜਥੇਬੰਦੀ ਦਾ ਮੈਂਬਰ ਜ਼ਰੂਰ ਬਣੇ ਆਪਣੇ ਮੇਟ ਨਾਲ ਸੰਪਰਕ ਕਰਕੇ, ਕਿਉਂਕਿ ਮਨਰੇਗਾ ਵਰਕਰ ਯੂਨੀਅਨ ਦੀ ਜਿਹੜੀ ਸਾਲ ਦੀ ਵੀਹ ਰੁਪਏ ਮੈਂਬਰਸ਼ਿਪ ਹੈ ਤੇ ਸਾਰੇ ਮੈਂਬਰਸ਼ਿਪ ਕਰਨ ਤਾਂ ਕਿ ਜਿਹੜੀ ਹੈ ਪਤਾ ਲੱਗ ਸਕੇ ਵੀ ਕਿੰਨੇ ਕੁ ਵਰਕਰ ਸਾਡੇ ਨਾਲ ਜੁੜੇ ਹੋਏ ਆ ਤੇ ਅਸੀਂ ਉਹਨਾਂ ਦੀਆਂ ਮੁਸ਼ਕਲਾਂ, ਚਾਹੇ ਉਹਨਾਂ ਦੀ ਪੇਮੈਂਟਾਂ ਰੁਕਦੀਆਂ ਜਾਂ ਉਹਨਾਂ ਦੇ ਕੰਮ ਦੇ ਵਿੱਚ ਕੋਈ ਅੜਿੱਕਾ ਆਉਂਦਾ ਹੈ, ਚਾਹੇ ਕਿਤੇ ਕੋਈ ਪੋਲੀਟੀਕਲ ਪ੍ਰੈਸ਼ਰ ਕਿਸੇ ਵਰਕਰ ਦੇ ਉੱਪਰ ਪਾਇਆ ਜਾਂਦਾ ਹੈ ਜਾਂ ਕੋਈ ਹੋਰ ਮੁਸ਼ਕਲਾਂ ਦਾ ਉਹਨੂੰ ਸਾਹਮਣਾ ਕਰਨਾ ਪੈਂਦਾ, ਤਾਂ ਕਿ ਅਸੀਂ ਜਥੇਬੰਦੀ ਵੱਲੋਂ ਉਹਨਾਂ ਦਾ ਇਹ ਮਦਦ ਕਰ ਸਕੀਏ। ਜੇ ਮੈਂਬਰ ਹੀ ਨਾ ਹੋਏਗਾ ਤੇ ਉਹਦੀ ਮਦਦ ਕਰਨੀ ਵੀ ਦੇ ਵਿੱਚ ਮੁਸ਼ਕਲ, ਕਿਉਂਕਿ ਪਹੁੰਚ ਕਰਨੀ ਜਾਂ ਪਤਾ ਹੀ ਸਾਨੂੰ ਪਤਾ ਹੀ ਨਹੀਂ ਕਿਹੜਾ ਵਰਕਰ ਨੂੰ ਕਿੱਥੇ ਮੁਸ਼ਕਲ ਆ ਰਹੀ ਹੈ। ਤੇ ਰੈਗੂਲਰ ਮੀਟਿੰਗਾਂ ਦਾ ਹਿੱਸਾ ਜ਼ਰੂਰ ਬਣੋ। ਬਾਕੀ ਚੋਣਾਂ, ਭਾਜਪਾ ਸਰਕਾਰ ਜਿਹੜੀ ਪਿਛਲੇ ਦਸਾਂ ਸਾਲਾਂ ਤੋਂ ਸੱਤਾ ਦੇ ਵਿੱਚ ਹੈ, ਮੈਂ ਸਿੱਧੇ ਤੌਰ ਤੇ ਗੱਲ ਕਰਾਂਗਾ ਕਿਉਂਕਿ ਇਸ ਸਰਕਾਰ ਨੇ ਦੋ ਵਾਰ ਸਾਡੇ ਮਨਰੇਗਾ ਬਜਟ ਦੇ ਵਿੱਚ ਕਟੌਤੀ ਕੀਤੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇੱਕ ਸਰਕਾਰ ਸਾਲ ਦਾ ਜਦੋਂ ਸੈਸ਼ਨ ਸ਼ੁਰੂ ਹੁੰਦਾ ਹੈ ਤੇ ਉਹਦੇ ਵਿੱਚ ਪਹਿਲੇ ਹੀ ਬਜਟ ਪੇਸ਼ ਕਰਦੀ ਹੈ ਵੀ ਇੰਨੇ ਹਜ਼ਾਰ ਕਰੋੜ ਰੁਪਈਆ ਅਸੀਂ ਫਲਾਨੇ ਕੰਮ ਦੇ ਲਈ ਰੱਖਾਂਗੇ, ਜਿਵੇਂ ਕਿ ਮਨਰੇਗਾ ਦੇ ਲਈ ਇੰਨਾ ਬਜਟ ਰੱਖਿਆ ਜਾਊਗਾ, ਤੇ ਉਸੇ ਬਜਟ ਦੇ ਹਿਸਾਬ ਦੇ ਨਾਲ ਹੀ ਜਿੰਨੇ ਟੋਟਲ ਭਾਰਤ ਦੇ ਵਿੱਚ ਲੋਕ ਮਨਰੇਗਾ ਅੰਦਰ ਕੰਮ ਕਰਦੇ ਆ ਤੇ ਉਨੀਆਂ ਦਿਹਾੜੀਆਂ ਉਹਨਾਂ ਨੂੰ ਮਿਲਣੀਆਂ ਹੁੰਦੀਆਂ। ਸਰਕਾਰ ਤਾਂ ਇਹ ਕਹਿੰਦੀ ਹੈ ਵੀ ਸੌ ਦਿਨ ਘੱਟੋ ਘੱਟ ਰੁਜ਼ਗਾਰ ਦੀ ਗਰੰਟੀ ਦੇਵਾਂਗੇ, ਪਰ ਇਸੇ ਚੱਕਰ ਦੇ ਵਿੱਚ ਸੌ ਦਿਨ ਦੀ ਲਿਮਟ ਹੀ ਲਗਾ ਦਿੰਦੀ ਹੈ। ਸਾਡੇ ਸੋਫਟਵੇਅਰਾਂ ਦੇ ਵਿੱਚ ਜਿਹੜੇ ਵੀਡੀਓ ਦਫ਼ਤਰਾਂ ਦੇ ਅੰਦਰ ਸੋਫਟਵੇਅਰ ਹੈ ਜਿਹਦੇ ਵਿੱਚ ਮਸਟੋਲ ਭਰਨਾ ਹੁੰਦਾ ਹੈ, ਨੱਬੇ ਦਿਨਾਂ ਤੋਂ ਬਾਅਦ ਹਾਜ਼ਰੀ ਜਿਹੜਾ ਕਾਰਡ ਹੀ ਨਹੀਂ ਐਂਟਰ ਹੁੰਦਾ ਹੈ। ਤੇ ਇਹ ਲੜਾਈ ਹੈ ਕਿਉਂਕਿ ਸਰਕਾਰ ਇਹੀ ਸਰਕਾਰ ਲਗਾਤਾਰ ਸਾਡੇ ਤੇ ਪ੍ਰੈਸ਼ਰ ਬਣਾ ਰਹੀ ਹੈ। ਤੇ ਇਸ ਚੋਣਾਂ ਦੇ ਵਿੱਚ ਸਾਡੇ ਇਹ ਹੈ ਵੀ ਜਿਹੜੇ ਲੋਕ ਲਗਾਤਾਰ ਜਿਹੜੀ ਸਰਕਾਰ ਜਿਹੜੀ ਸਾਡੀ ਮਨਰੇਗਾ ਦੇ ਉੱਪਰ ਮਾਰ ਮਾਰ ਰਹੀ ਹੈ ਤੇ ਉਹਨਾਂ ਦੇ ਬਾਰੇ ਥੋੜ੍ਹਾ ਜਿਹਾ ਧਿਆਨ ਜ਼ਰੂਰ ਰੱਖਿਓ ਵੀ ਅਜਿਹੀ ਸਰਕਾਰਾਂ ਨੂੰ ਚਲਦਾ ਕਰਨਾ ਚਾਹੀਦਾ ਜਿਹੜੀ ਲਗਾਤਾਰ ਸਾਡੀ ਮਨਰੇਗਾ ਦੇ ਉੱਪਰ ਸੱਟ ਮਾਰ ਰਹੀ ਹੈ, ਮਜ਼ਦੂਰਾਂ ਦੀ ਦਿਹਾੜੀ ਵਧਾਉਣ ਦੇ ਵਿੱਚ ਜਿਹੜੀ ਪ੍ਰੋਬਲਮ ਕਰ ਰਹੀ ਹੈ। ਇਸ ਗੱਲ ਦਾ ਸਾਰੇ ਵਰਕਰ ਜਿਹੜੇ ਮਨਰੇਗਾ ਦੇ ਨਾਲ ਜੁੜੇ ਹੋਏ ਹੈ ਉਹ ਸਮਝਣ। ਭਾਜਪਾ ਨੇ ਲਗਾਤਾਰ ਮਨਰੇਗਾ ਸਕੀਮ ਨੂੰ ਬੰਦ ਕਰਨ ਦਾ ਯਤਨ ਕੀਤਾ, ਉਹਦੇ ਬਜਟ ਦੇ ਵਿੱਚ ਕਟੌਤੀ ਕੀਤੀ ਹੈ।
ਤੇ ਸਾਨੂੰ ਲੰਬੇ ਸਮੇਂ ਤੋਂ ਲਗਾਤਾਰ ਇਹਦੇ ਵਿਰੁੱਧ ਐਕਸ਼ਨ ਵੀ ਕਰਨੇ ਪਿਆ। ਹਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਹਰ ਬਲਾਕ ਦੇ ਵਿੱਚ ਅਸੀਂ ਬਜਟ ਕਟੌਤੀ ਦੇ ਵਿਰੁੱਧ ਧਰਨੇ ਲਗਾਏ ਸੀਗੇ। ਤੁਹਾਨੂੰ ਯਾਦ ਹੋਣਾ, ਨੱਬੇ ਹਜ਼ਾਰ ਕਰੋੜ ਰੁਪਏ ਦੀ ਇਸੀ ਵਿੱਤੀ ਸਾਲ ਦੇ ਵਿੱਚ ਕਟੌਤੀ ਕੀਤੀ ਮਨਰੇਗਾ ਦੇ ਵਿੱਚ। ਚਾਹੀਦਾ ਇਹ ਸੀ ਕਿਉਂਕਿ ਜਿੱਦਾਂ ਜਿੱਦਾਂ ਮਹਿੰਗਾਈ ਦਾ ਭਾਰ ਮਹਿੰਗਾਈ ਦਾ ਭਾਰ ਗਰੀਬਾਂ ਦੇ ਉੱਪਰ ਲੱਦਿਆ ਜਾ ਰਿਹਾ ਹੈ, ਬੇਰੁਜ਼ਗਾਰੀ ਵੱਧ ਰਹੀ ਹੈ, ਤੇ ਮਨਰੇਗਾ ਦੇ ਵਿੱਚ ਕੰਮ ਹੋਰ ਜ਼ਿਆਦਾ ਦੇਣਾ ਚਾਹੀਦਾ ਸੀਗਾ, ਪਰ ਸਰਕਾਰ ਉਹਦੇ 'ਚ ਕੰਮ ਦੇਣ ਦੀ ਬਜਾਏ ਉਹਦੇ ਬਜਟ ਦੇ ਵਿੱਚ ਕਟੌਤੀ ਕਰੀ ਜਾ ਰਹੀ ਹੈ। ਤੁਹਾਨੂੰ ਮਨਰੇਗਾ ਦੇ ਕਾਮਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਸ ਗੱਲ ਦੇ ਉੱਪਰ ਜ਼ਰੂਰ ਧਿਆਨ ਰੱਖਿਓ ਵੀ ਕਿ ਸਰਕਾਰ ਨੇ ਪਿਛਲੇ ਦੌਰਾਨ ਸਾਡੇ ਨਾਲ ਕੀ ਕੁਝ ਕੀਤਾ, ਤੇ ਇਹਨਾਂ ਚੋਣਾਂ ਦੇ ਵਿੱਚ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ। ਬਾਕੀ ਗੱਲ ਹੈ, ਕਿਉਂਕਿ ਜਥੇਬੰਦੀ ਦੀ ਤਾਕਤ ਲਗਾਤਾਰ ਵੱਧਦੀ ਪਈ ਹੈ, ਅਸੀਂ ਪੰਜਾਬ ਦੇ ਕਈ ਜ਼ਿਲ੍ਹਿਆਂ ਤੱਕ ਪਹੁੰਚ ਕੀਤੀ ਹੈ, ਸਾਡੀ ਕਮੇਟੀਆਂ ਬਣੀਆਂ ਹੈ, ਤੇ ਜਿੱਥੇ ਜਿੱਥੇ ਸਾਡਾ ਕੰਮ ਚੱਲਦਾ ਪਿਆ ਉੱਥੇ ਅਜਿਹਾ ਨਾ ਹੋਵੇ ਵੀ ਅੱਗੇ ਦੌੜ ਤੇ ਪਿੱਛੇ ਦੌੜ, ਸਾਨੂੰ ਇਕੱਠੇ ਹੋਣਾ ਚਾਹੀਦਾ ਹੈ। ਲੋਕਾਂ ਦੇ ਨਾਲ ਸਾਂਝ ਇਹ ਹੈ ਵੀ ਮਨਰੇਗਾ ਦੇ ਵਿੱਚ ਕੰਮ ਕਰਨ ਵਾਲੇ ਲੋਕ ਗਰੀਬੀ ਰੇਖਾ ਤੋਂ ਹੇਠਾਂ ਗੁਜ਼ਾਰਾ ਕਰਦੇ ਹੈ। ਅਸੀਂ ਕਈ ਵਾਰ ਨਿੰਦਦੇ ਹਾਂ ਵੀ ਇਹ ਮਨਰੇਗਾ 'ਚ ਕਿੱਥੇ ਕੰਮ ਕਰਦੇ ਆ। ਤੁਸੀਂ ਇਹ ਦੇਖੋ ਵੀ ਜਿਹੜੇ ਲੋਕ ਬੜਾ ਮਾਰ ਮਾੜੀ ਹਾਲਾਤ ਹੈ ਜਿਨ੍ਹਾਂ ਦੇ ਘਰਾਂ ਦੀ, ਤੇ ਉਹਨਾਂ ਦੇ ਲਈ ਇੱਕ ਆਸਰਾ ਹੁੰਦਾ ਮਨਰੇਗਾ ਦੇ ਵਿੱਚ, ਉਹਨਾਂ ਨੂੰ ਨਿੰਦਣ ਦੀ ਬਜਾਏ ਐਪਰੀਸ਼ੀਏਟ ਕਰਨਾ ਚਾਹੀਦਾ। ਹਾਂ, ਕੰਮ ਕਿਉਂਕਿ ਦਿਹਾੜੀ ਬੜੀ ਘੱਟ ਹੈ, ਸਿਰਫ ਤਿੰਨ ਸੌ ਬਾਈ ਰੁਪਏ ਦੇ ਉੱਪਰ ਦਿਹਾੜੀ ਦੇ ਉੱਪਰ ਕੰਮ ਕਰਦੀਆਂ ਸਾਡੀਆਂ ਮਨਰੇਗਾ ਦੇ ਵਰਕਰ, ਤੇ ਤਿੰਨ ਸੌ ਬਾਈ ਰੁਪਏ ਦੇ ਵਿੱਚ ਦਿਹਾੜੀ ਦੇ ਵਿੱਚ ਜੇ ਕਹਿ ਲਈਏ ਗੁਜ਼ਾਰਾ ਕਰਨਾ ਬੜਾ ਹੀ ਜ਼ਿਆਦਾ ਮੁਸ਼ਕਲ ਹੈ। ਅੱਜ ਦੇ ਸਮੇਂ 'ਚ ਜੇ ਇੱਕ ਵੇਲੇ ਦੀ ਵੀ ਸਬਜ਼ੀ ਚੱਜ ਨਾਲ ਖਰੀਦਣੀ ਹੋਵੇ, ਟਮਾਟਰ ਤੇ ਪਿਆਜ਼ ਛੱਡ ਕੇ, ਤਾਂ ਸੌ ਰੁਪਈਆ ਲੱਗ ਜਾਂਦਾ ਹੈ, ਤੇ ਤਿੰਨ ਸੌ ਬਾਈ ਰੁਪਏ ਦੇ ਵਿੱਚ ਕਿੱਦਾਂ ਘਰ ਦਾ ਗੁਜ਼ਾਰਾ ਹੁੰਦਾ ਹੋਊਗਾ? ਉਹ ਵੀ ਅੱਗੇ ਜੇ ਗੱਲ ਕਰ ਲਈਏ ਵੀ ਤਿੰਨ ਸੌ ਪੈਂਹਠ ਦਿਨਾਂ ਦਾ ਸਾਲ ਹੈ ਤੇ ਸੌ ਦਿਨ ਦਾ ਰੁਜ਼ਗਾਰ ਸਰਕਾਰ ਗਰੰਟੀ ਦੀ ਗੱਲ ਕਰਦੀ ਹੈ। ਦੋ ਸੌ ਪੈਂਹਠ ਦਿਨ ਹਵਾ ਤੇ ਥੋੜ੍ਹੀ ਮਨਰੇਗਾ ਦੇ ਕੰਮ ਇਹਨੇ ਚੱਲਣਾ ਹੈ ਵੀ ਉਹ ਹਵਾ ਦੇ ਉੱਪਰ ਹੀ ਚੱਲਦਾ ਰਹੇਗਾ, ਬਾਕੀ ਦਿਨ ਵੀ ਉਹਨੂੰ ਰੋਟੀ ਖਾਣੀ ਹੈ। ਇਸ ਗੱਲ ਨੂੰ ਵੀ ਸੋਚਣਾ ਚਾਹੀਦਾ ਹੈ ਤੇ ਹਰ ਇੱਕ ਮਨਰੇਗਾ ਕਾਮੇ ਨੂੰ ਤਿੰਨ ਸੌ ਪੈਂਹਠ ਦਿਨ ਕੰਮ ਦੇਣਾ ਚਾਹੀਦਾ, ਉਹਦੀ ਦਿਹਾੜੀ ਦੇ ਵਿੱਚ ਵਾਧਾ ਕਰਨਾ ਚਾਹੀਦਾ ਹੈ। ਤੇ ਕਾਂਗਰਸ ਦੇ ਮੈਨੀਫੈਸਟੋ ਦੇ ਵਿੱਚ ਜਿਹੜਾ ਕਾਂਗਰਸ ਸਰਕਾਰ ਜਿਹੜੀ ਕਹਿ ਲਈਏ ਪਾਰਟੀ ਹੈ, ਉਹ ਚੋਣਾਂ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਅਸੀਂ ਡੇਢ ਸੌ ਦਿਨ ਜਿਹੜਾ ਹੈ ਮਨਰੇਗਾ ਮਜ਼ਦੂਰਾਂ ਦਾ ਕਰਾਂਗੇ ਤੇ ਮਨਰੇਗਾ ਦੀ ਦਿਹਾੜੀ ਦੇ ਵਿੱਚ ਵੀ ਵਾਧਾ ਕਰੇ। ਇੱਕ ਚੰਗੀ ਗੱਲ ਹੈ ਤੇ ਇਸ ਗੱਲ ਦਾ ਸਵਾਗਤ ਵੀ ਕਰਨਾ ਚਾਹੀਦਾ ਹੈ। ਜਿੱਥੇ ਭਾਜਪਾ ਨੇ ਬਿਲਕੁਲ ਅਣਗੌਲਿਆ ਹੀ ਕਰ ਦਿੱਤਾ ਮਨਰੇਗਾ ਨੂੰ, ਤੇ ਉੱਥੇ ਕਾਂਗਰਸ ਨੇ ਇਸ ਗੱਲ ਦੀ ਜਿਹੜੀ ਸਾਹਮਣੇ ਸਾਹਮਣੇ ਰੱਖੀ ਹੈ, ਇਹ ਗੱਲ ਦੇਖਣੇ ਵਾਲੀ ਲੱਗਦੀ ਹੈ। ਬਾਕੀ ਇਹ ਵੀਡੀਓ Dharminder Mukerian ਦੇ ਮੈਂ ਪੇਜ ਤੇ ਤੁਹਾਡੇ ਨਾਲ ਸਾਂਝੀ ਕਰਦਾ ਹਾਂ। ਇਹ ਸਾਡਾ ਚੈਨਲ ਹੈ YouTube ਦੇ ਉੱਪਰ Dharminder Mukerian ਹੈ, ਤੇ ਇਹਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ ਤਾਂ ਕਿ ਨੋਟੀਫਿਕੇਸ਼ਨ ਨੂੰ ਵੀ ਔਨ ਰੱਖਿਓ, ਤੁਹਾਡੇ ਤੱਕ ਜਿਹੜੀ ਜਿੱਦਾਂ ਵੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ, ਪਾਉਂਦੇ ਹਾਂ, ਤੁਹਾਡੇ ਤੱਕ ਪਹੁੰਚਣ। ਅਸੀਂ ਲਗਾਤਾਰ ਸੰਘਰਸ਼ਾਂ ਦੇ ਵਿੱਚ ਹਿੱਸਾ ਲੈਂਦੇ ਹਾਂ ਤੇ ਉਹ ਸੰਘਰਸ਼ ਤੁਹਾਡੇ ਤੱਕ ਪਹੁੰਚ ਤਾਂ ਹੀ ਸਕਦੇ ਆ ਨਾ ਤੁਸੀਂ ਸਾਡੇ ਚੈਨਲਾਂ ਤੱਕ ਪਹੁੰਚੇ ਹੋਵੋ। ਤੇ ਵੀਡੀਓ ਨੂੰ ਹੋਰ ਸਾਥੀਆਂ ਤੱਕ ਵੀ ਸ਼ੇਅਰ ਕਰਿਆ ਕਰੋ ਤਾਂ ਕਿ ਸਾਡੀ ਤਾਕਤ ਹੋਰ ਤਕੜੀ ਹੋ ਸਕੇ। ਜਿੱਥੇ ਅਸੀਂ ਲੜਾਈ ਲੜਦੇ ਹਾਂ, ਉੱਥੇ ਸਮਝਦੇ ਆ ਵੀ ਸਾਡੀ ਇਹ ਲੜਾਈ ਦਾ ਪ੍ਰਚਾਰ ਕਰਨ ਦੇ ਲਈ ਵੀ ਸਾਨੂੰ ਜਿਹੜੇ ਖੇਤਰ ਆਪ ਹੀ ਤਿਆਰ ਕਰਨੇ ਪੈਣਾ। ਇਸੇ ਕਰਕੇ ਅਸੀਂ ਆਪਣੇ ਜਿੰਨੇ ਕੁ ਸਾਡੇ ਕੋਲ ਸੰਸਾਧਨ ਹੈ, ਉਹਦੇ ਹਿਸਾਬ ਦੇ ਨਾਲ ਆਪਣੇ ਜਿਹੜੇ ਚੈਨਲ ਇਹ ਬਣਾਏ ਹੋਏ ਹੈ।
ਇਸੇ ਪ੍ਰਕਾਰ ਇਹ ਫੇਸਬੁੱਕ ਦੇ ਉੱਪਰ ਵੀ ਸਾਡਾ Dharminder Mukerian ਦੇ ਨਾਂ ਦੇ ਉੱਪਰ ਚੈਨਲ ਹੈ। ਇਹਨਾਂ ਦੋਨਾਂ ਦੇ ਉੱਪਰ ਅਸੀਂ ਇਹ ਵੀਡੀਓਜ਼ ਅਪਲੋਡ ਕਰਦੇ ਹਾਂ। ਤੇ ਮੈਂ ਖਾਸ ਕਰਕੇ ਸਾਰੇ ਮਨਰੇਗਾ ਦੇ ਕਾਮਿਆਂ ਨੂੰ ਅਪੀਲ ਕਰਦਾ, ਜਥੇਬੰਦ ਹੋਵੋ, ਇਕੱਠੇ ਹੋ ਕੇ ਤਕੜੇ ਹੋ ਕੇ ਸੰਘਰਸ਼ ਕਰੀਏ ਤਾਂ ਕਿ ਆਪਣੀ ਦਿਹਾੜੀ ਵੀ ਵਧਾਈ ਜਾ ਸਕੇ, ਕੰਮ ਦੇ ਦਿਨਾਂ ਦੇ ਵਿੱਚ ਵਾਧਾ ਕਰਾਇਆ ਜਾ ਸਕੇ ਤੇ ਹੋਰ ਜਿਹੜੀਆਂ ਸਮੇਂ-ਸਮੇਂ ਤੇ ਆਉਂਦੀਆਂ ਮੁਸ਼ਕਲਾਂ ਉਹਨਾਂ ਦਾ ਇਕੱਠੇ ਹੋ ਕੇ ਹੱਲ ਕਰਾਇਆ ਜਾ ਸਕੇ। ਤੇ ਮੈਂ ਆਸ ਕਰਦਾ ਵੀ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਦੇਖ ਕੇ ਜਿਹੜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ, ਹੋਰ ਲੋਕਾਂ ਤੱਕ ਪੁੱਜਦਾ ਕਰੋਗੇ। ਧੰਨਵਾਦ।